waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਅਸੀਂ guru ramdas ਸਾਹਿਬ ਜੀ ਦੇ ਰਾਗ ਦੇਵਗੰਧਾਰੀ ਵਿੱਚ ਦਰਜ ਸ਼ਬਦ "ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ" ਸ਼ਬਦ ਦੀ ਗਹਿਰਾਈ ਵਿੱਚ ਵਿਚਾਰ ਕਰਾਂਗੇ।
ਜੀ, ਸਾਡਾ ਮਕਸਦ ਹੈ ਇਹ ਸਮਝਣਾ ਕਿ ਪਰਮਾਤਮਾ ਨੂੰ ਮਿਲਣ ਦੀ ਤਾਂਘ ਅਤੇ ਰਸਤਾ, ਉਸ ਕਿਰਪਾ, ਇਹ ਸਭ ਕਿਵੇਂ ਬਿਆਨ ਹੋਇਆ ਹੈ। ਇਹ ਮੁੱਖ ਭਾਵ ਨੇ ਇਸ ਸ਼ਬਦ ਦੇ।
ਤੇ ਮੁੱਢਲਾ ਸਵਾਲ ਹੈ ਕਿ ਉਸ ਮਾਰਗ ਦੀ ਖੋਜ।
ਜੀ।
ਸ਼ਬਦ ਸ਼ੁਰੂ ਇੱਕ ਸਵਾਲ ਤੋਂ ਹੁੰਦਾ ਹੈ, ਉਹ ਸੋਹਣਾ ਪ੍ਰਭੂ, ਉਹ ਸੁੰਦਰ ਕਿਵੇਂ ਮਿਲੇਗਾ, ਕਿਹੜੇ ਰਾਹ ਤੇ? ਰਹਾਉ ਦੀ ਤੁਕ ਹੀ ਇਹ ਹੈ, "ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ"। ਸਿੱਧਾ ਸਵਾਲ ਲੱਗਦਾ ਹੈ, ਪਰ ਇਸ ਦਾ ਅਰਥ ਸਿਰਫ ਕੋਈ ਗਲੀ, ਕੋਈ ਮੁਹੱਲਾ ਪੁੱਛਣਾ ਨਹੀਂ ਹੋਵੇਗਾ।
ਜੀ, ਇਹ ਕਿਸੇ ਘਰ, ਮੰਦਰ ਜਾਂ ਕੋਈ ਹੋਰ ਥਾਂ ਦੇ ਪਤੇ ਦੀ ਗੱਲ ਨਹੀਂ, ਇਹ ਅੰਦਰ ਦੀ ਗੱਲ ਹੈ। ਮਤਲਬ ਕਿ ਉਹ ਕਿਹੜਾ ਤਰੀਕਾ ਹੈ, ਕਿਹੜਾ ਅਧਿਆਤਮਕ ਮਾਰਗ ਹੈ, ਉਹ ਕਿਹੜੇ ਯਤਨ ਹਨ ਜਿਨ੍ਹਾਂ ਨਾਲ ਉਸ ਪ੍ਰਭੂ ਨਾਲ ਸਾਂਝ ਪੈ ਸਕੇ, ਉਸ ਦੇ ਗੁਣ ਸਮਝ ਆ ਸਕਣ। ਇਹ ਗਲੀ ਅਸਲ ਵਿੱਚ ਇੱਕ ਅਧਿਆਤਮਕ ਮਾਰਗ, ਇੱਕ ਜੀਵਨ ਜਾਂਚ ਦੀ ਗੱਲ ਹੈ। ਇਹ ਇੱਕ ਅੰਦਰੂਨੀ ਖੋਜ ਹੈ।
ਫਿਰ ਅੱਗੇ ਗੁਰੂ ਸਾਹਿਬ ਜੀ ਰਾਹ ਪੁੱਛਦੇ ਨੇ ਸੰਤ ਜਨਾਂ ਤੋਂ। ਅਗਲੀ ਤੁਕ ਹੈ, ਹਰ ਕੇ ਸੰਤ ਬਤਾਵਹੁ ਮਾਰਗ, ਹਮ ਪੀਛੇ ਲਾਗ ਚਲੇ।
ਭਾਵ ਹੇ ਹਰੀ ਦੇ ਪਿਆਰਿਓ, ਸਾਨੂੰ ਰਸਤਾ ਦੱਸੋ, ਅਸੀਂ ਤੁਹਾਡੇ ਪਿੱਛੇ ਚੱਲਾਂਗੇ, ਉਸੇ ਰਾਹ ਤੇ ਤੁਰਨ ਲਈ ਤਿਆਰ ਹਾਂ। ਇੱਕ ਤਰ੍ਹਾਂ ਨਾਲ ਗਿਆਨਵਾਨਾਂ ਤੋਂ ਅਗਵਾਈ ਮੰਗ ਰਹੇ ਨੇ।
ਜੀ, ਫਿਰ ਅੱਗੇ ਗੱਲ ਹੈ ਚਾਲ ਦੀ, ਜਿਸ ਦਾ ਮਤਲਬ ਹੈ ਚਾਲ ਅਤੇ ਅੰਦਰੂਨੀ ਬਦਲਾਅ। ਇਸ ਰਾਹ ਤੇ ਚੱਲਣ ਵਾਲੇ ਦੀ ਅਵਸਥਾ ਬਿਆਨ ਕੀਤੀ ਗਈ ਹੈ, ਪ੍ਰਿਅ ਕੇ ਬਚਨ ਸੁਖਾਨੇ ਹੀਅਰੇ, ਇਹ ਚਾਲ ਬਨੀ ਹੈ ਭਲੀ।
ਇੱਥੇ ਜੀਵ ਇਸਤਰੀ ਅਤੇ ਪ੍ਰਭੂ ਪਤੀ ਦਾ ਰੂਪਕ ਯਾਨੀ ਕਿ ਅਨੈਲੋਜੀ ਵਰਤਿਆ ਗਿਆ ਹੈ। ਜਦੋਂ ਜੀਵ ਆਤਮਾਵਾਂ ਉਸ ਪ੍ਰਭੂ ਪਤੀ ਨੂੰ ਮਿਲਣ ਦੇ ਰਾਹ ਤੇ ਚੱਲਦੀਆਂ ਨੇ, ਉਹਨਾਂ ਨੂੰ ਉਸ ਪਿਆਰੇ ਦੇ ਬਚਨ, ਉਸ ਸਿਫਤ ਸਲਾਹ, ਉਸ ਗੁਣ ਦਿਲ ਨੂੰ ਬਹੁਤ ਮਿੱਠੇ ਲੱਗਦੇ ਨੇ, ਸੁਖਾਨੇ ਹੀਰੇ। ਉਹਨਾਂ ਨੂੰ ਇਹ ਜੀਵਨ ਦਾ ਰਸਤਾ, ਇਹ ਚਾਲ ਬਹੁਤ ਚੰਗੀ ਲੱਗਦੀ ਹੈ। ਬਣੀ ਹੈ ਭਲੀ। ਮਤਲਬ ਸਿਫਤ ਸਲਾਹ ਕਰਨੀ ਔਖੀ ਨਹੀਂ, ਸਗੋਂ ਸੁਖਾਵਣੀ ਲੱਗਦੀ ਹੈ, ਇੱਕ ਆਨੰਦ ਮਿਲਦਾ ਹੈ ਉਸ ਵਿੱਚ। ਇਸ ਨਾਲ ਜੀਵ ਆਤਮਾ ਵਿੱਚ ਪਰਿਵਰਤਨ ਯਾਨੀ ਕਿ ਬਦਲਾਅ ਆਉਂਦਾ ਹੈ।
ਜੀ, ਤੇ ਅਗਲੀ ਤੁਕ ਹੈ, ਲਟੂਰੀ ਮਧੁਰੀ ਠਾਕੁਰ ਭਾਈ, ਉਹ ਸੁੰਦਰ ਹਰ ਢੁਲ ਮਿਲੇ।
ਜੀ, ਲੁੱਟਰੀ ਹੈ ਜਿਵੇਂ ਬੇਢੰਗੀ, ਕੁਰੂਪ, ਔਗਣਾਂ ਵਾਲੀ ਅਤੇ ਮਧੁਰੀ ਦਾ ਭਾਵ ਛੋਟੀ ਬੁੱਧੀ ਵਾਲੀ, ਨਾ ਸਮਝ। ਜਦੋਂ ਜੀਵ ਇਸਤਰੀ ਜੋ ਪਹਿਲਾਂ ਔਗਣਾਂ ਨਾਲ ਭਰੀ ਸੀ, ਠਾਕੁਰ ਨੂੰ, ਪ੍ਰਭੂ ਪਤੀ ਨੂੰ ਪਿਆਰੀ ਲੱਗ ਜਾਂਦੀ ਹੈ, ਠਾਕੁਰ ਭਾਈ, ਤਾਂ ਉਹ ਸੋਹਣੀ ਬਣ ਜਾਂਦੀ ਹੈ ਅਤੇ ਉਸ ਦੇ ਔਗਣ ਖਤਮ ਹੋ ਜਾਂਦੇ ਹਨ। ਫਿਰ ਉਹ ਹਰ ਢੁੱਲ ਮਿਲੀ, ਭਾਵ ਪੂਰੀ ਤਰ੍ਹਾਂ ਨਾਲ ਇੱਕਮਿਕ ਹੋ ਕੇ ਪ੍ਰਭੂ ਵਿੱਚ ਸਮਾ ਜਾਂਦੀ ਹੈ।
ਇਹ ਔਗਣਾਂ ਤੋਂ ਗੁਣਾਂ ਵੱਲ ਦਾ ਸਫ਼ਰ ਹੈ।
ਮਤਲਬ ਅਸਲ ਸੁੰਦਰਤਾ ਫਿਰ ਅੰਦਰੂਨੀ ਹੈ, ਗੁਣਾਂ ਵਾਲੀ ਹੈ, ਜੋ ਪ੍ਰਭੂ ਦੀ ਕਿਰਪਾ ਨਾਲ ਮਿਲਦੀ ਹੈ। ਇਹ ਬਦਲਾਅ ਉਸ ਦੀ ਨਜ਼ਰ ਨਾਲ ਆਉਂਦਾ ਹੈ, ਪ੍ਰਭੂ ਦੀ ਰਜ਼ਾ ਅਤੇ ਸਮਰਪਣ। ਤੇ ਅੱਗੇ ਸ਼ਬਦ ਵਿੱਚ ਸਾਂਝੀਵਾਲਤਾ ਦੀ ਗੱਲ ਹੈ। ਏਕੋ ਪ੍ਰਿਓ ਸਖੀਆਂ ਸਭ ਪ੍ਰਿਯ ਕੀ। ਸਾਰੀਆਂ ਜੀਵਾਤਮਾਵਾਂ ਭਾਵੇਂ ਕਿੰਨੇ ਵੀ ਰੂਪ ਹਨ, ਉਹਨਾਂ ਸਭ ਦਾ ਮਾਲਕ, ਸਭ ਦਾ ਪਤੀ ਇੱਕੋ ਹੀ ਪ੍ਰਭੂ ਹੈ। ਸਭ ਉਸ ਇੱਕ ਪਿਆਰੇ ਦੀਆਂ ਸਖੀਆਂ ਹਨ।
ਜੀ, ਸਭ ਤੋਂ ਡੂੰਘੀ ਗੱਲ ਇਹ ਹੈ, ਜੋ ਭਾਵੇ ਪਿਰ ਸਾ ਭਲੀ। ਇਸ ਦਾ ਮਤਲਬ ਹੈ ਕਿ ਚੰਗੀ, ਭਲੀ, ਗੁਣਵਾਨ ਅਸਲ ਵਿੱਚ ਉਹੀ ਜੀਵ ਆਤਮਾ ਹੈ ਜੋ ਆਪਣੇ ਪ੍ਰਭੂ ਪਤੀ ਨੂੰ ਚੰਗੀ ਲੱਗਦੀ ਹੈ। ਸਾਡੇ ਆਪਣੇ ਹਿਸਾਬ ਨਾਲ ਕੋਈ ਫਲ ਨਹੀਂ। ਅਸਲ ਪ੍ਰਵਾਨਗੀ ਉਹੀ ਹੈ ਜੋ ਪ੍ਰਭੂ ਨੂੰ ਪਾ ਜਾਵੇ। ਸਾਰੀ ਖੇਡ ਪ੍ਰਭੂ ਦੀ ਨਜ਼ਰ ਦੀ, ਉਸ ਦੀ ਰਜ਼ਾ ਦੀ ਹੈ।
ਜੀ, ਤੇ ਸ਼ਬਦ ਦਾ ਅੰਤ ਨਿਮਰਤਾ ਭਰਿਆ ਹੈ। ਨਾਨਕ ਗਰੀਬ ਕਿਆ ਕਰੈ ਵਿਚਾਰਾ, ਹਰ ਭਾਵੈ ਤਿਤ ਰਾਹੇ ਚਲੀ।
ਇਹ ਨਿਮਰਤਾ ਅਤੇ ਸਮਰਪਣ ਦਾ ਜ਼ਿਕਰ ਹੈ। ਗੁਰੂ ਸਾਹਿਬ ਜੀ ਜੀਵ ਆਤਮਾ ਦੇ ਰੂਪ ਵਿੱਚ ਕਹਿ ਰਹੇ ਨੇ ਕਿ ਮੈਂ ਗਰੀਬ, ਮੈਂ ਵਿਚਾਰੀ ਆਤਮਾ ਕੀ ਕਰ ਸਕਦੀ ਹਾਂ? ਮੇਰੇ ਆਪਣੇ ਯਤਨਾਂ ਨਾਲ ਕੀ ਬਣਨਾ ਹੈ? ਆਤਮਾ ਤਾਂ ਬਸ ਉਸੇ ਰਾਹ ਤੇ ਚੱਲ ਸਕਦੀ ਹੈ ਜਿਹੜਾ ਮੇਰੇ ਹਰੀ ਨੂੰ, ਮੇਰੇ ਪ੍ਰਭੂ ਨੂੰ ਭਾਉਂਦਾ ਹੈ, ਜਿੱਧਰ ਉਹ ਤੋਰੇਗਾ।
ਜਿੱਥੋਂ ਸ਼ੁਰੂਆਤ ਸੀ ਕਿ ਕਿਤ ਗਲੀ, ਕਿਹੜੇ ਰਾਹ, ਉਸੇ ਸਵਾਲ ਤੇ ਵਾਪਸ ਆ ਗਏ, ਪਰ ਹੁਣ ਜਵਾਬ ਆਪਣੇ ਯਤਨਾਂ ਵਿੱਚ ਨਹੀਂ, ਸਗੋਂ ਪ੍ਰਭੂ ਦੀ ਰਜ਼ਾ ਵਿੱਚ ਹੈ।
ਕੁੱਲ ਮਿਲਾ ਕੇ ਇਹ ਸ਼ਬਦ ਇੱਕ ਪੂਰੀ ਅਧਿਆਤਮਕ ਯਾਤਰਾ ਹੈ। ਤਾਂਘ ਤੋਂ ਸ਼ੁਰੂ ਹੋ ਕੇ ਮਾਰਗ ਦੀ ਭਾਲ, ਸੰਤਾਂ ਤੋਂ ਪੁੱਛਣਾ, ਉਸ ਰਾਹ ਤੇ ਚੱਲਣ ਦਾ ਆਨੰਦ, ਫਿਰ ਅੰਦਰੂਨੀ ਬਦਲਾਅ ਯਾਨੀ ਕਿ ਔਗੁਣਾਂ ਤੋਂ ਗੁਣਾਂ ਵੱਲ ਅਤੇ ਪੂਰਨ ਸਮਰਪਣ, ਪ੍ਰਭੂ ਦੀ ਰਜ਼ਾ। ਭਾਵੇਂ ਸ਼ਬਦ ਸਵਾਲ ਪੁੱਛ ਰਿਹਾ ਹੈ, ਪਰ ਸਿਰਫ ਇਹ ਸਵਾਲ ਪੁੱਛਣਾ, ਇਹ ਤਾਂਘ ਰੱਖਣਾ, ਇੱਕ ਖੋਜ ਸ਼ੁਰੂ ਕਰਨੀ, ਇਹ ਆਪਣੇ ਆਪ ਵਿੱਚ ਉਸ ਤਾਂਘ ਰੱਖਣ ਵਾਲੇ ਦੀ ਤਿਆਰੀ ਬਾਰੇ ਦੱਸਦਾ ਹੈ।
ਇੱਕ ਖੋਜ ਹੀ ਪਹਿਲਾ ਕਦਮ ਹੈ। ਇਹ ਦਰਸਾਉਂਦਾ ਹੈ ਕਿ ਚੇਤਨਾ ਜਾਗ ਰਹੀ ਹੈ।
ਬਿਲਕੁਲ। ਤੇ ਇਹ ਸਵਾਲ ਕਿ ਕਿਹੜੇ ਰਾਹ ਤੇ ਤੁਰਨਾ ਹੈ, ਇਸ ਦਾ ਜਵਾਬ ਸ਼ਾਇਦ ਅਗਲੇ ਸ਼ਬਦ ਵਿੱਚ ਹੈ, ਜਿਸ ਦੀ ਵਿਚਾਰ ਅਸੀਂ ਅਗਲੇ ਪੋਡਕਾਸਟ ਵਿੱਚ ਕਰਾਂਗੇ।
ਜੀ, ਤਦ ਤੱਕ ਇਹ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।